ਤੇ ਮਨੂੰ ਅਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਮਨੂੰ ਲਾਰੇ ਤੇ ਲਾਰੇ ਲਾਰੇ ਤੇ ਲਾਰੇ ਲਾਈ ਜਾਂਦੇ ਉਹਨਾਂ ਨੇ ਇੱਕ ਸਨਿਆਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ 60000 ਦੀ ਵਿੱਚ ਤੇ ਅੱਜ ਤੱਕ ਪੁਲਿਸ ਕਹਦੀ ਹੈ ਵੀ ਅਸੀਂ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਹੈ ਤੇ ਨਾ ਹੀ ਕੋਈ ਅਜ ਤੱਕ ਗੱਲ ਆ ਸਾਨੂੰ ਕਹਿੰਦੇ ਅੱਜ ਇਹਦਾ ਪੱਛਾ ਦੇ ਲੱਗੇ ਅੱਜ ਦੇ ਲੱਗੇ ਦੱਸੋ ਅਹੀ ਜੇ ਮੇਰੇ ਵਰਗੇ ਐਕਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ ਮੇਰੀ ਬੇਇੱਜ਼ਤੀ ਹੈ ਤੁਹਾਡੇ ਅੱਗੇ ਜੇ ਮੈਨੂੰ ਚੈਨੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾ ਕਰਦੀ ਦੇਖੋ ਮੋਟੋ ਮੇਰੀ ਨਾਂ 3 ਮਹੀਨੇ ਪਹਿਲਾਂ ਮੇਰੀ ਚੈਨੀ ਖੋਈ ਤੇ ਮਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਮਨੋ ਲਾਰੇ ਤੇ ਲਾਰੇ ਲਾਰੇ ਤੇ ਲਾਰੇ ਲਾਈ ਜਾਂਦੇ ਆ ਚੋਰ ਜਿਨ੍ਹਾਂ ਨੇ ਲਾਈ ਹੀ ਮੇਰੀ ਚੈਨੀ ਉਹ ਵੀ ਫੜੇਗੇ ਉਹਨਾਂ ਨੇ ਇੱਕ ਸੁਨਿਆਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ 60000 ਦੀ ਵੇਚੀ ਬਾੜਾ ਚੌਂਕ ਦੇ ਵਿੱਚ ਆ ਉਹਨਾਂ ਨੇ ਨਾਂ ਲਾਇਆ ਦੁਕਾਨਦਾਰ ਅਸੀਂ ਵੇਚੀ ਹੈ 60000 ਰੁਪਏ ਦੀ ਤੇ 5 500 ਦੇ ਨੋਟ ਸਾਨੂੰ ਦਿੱਤੇ ਤੇ ਅੱਜ ਤੱਕ ਪੁਲਿਸ ਕਹਦੀ ਹੈ ਵੀ ਅਸੀਂ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਆ ਦਨਾ ਹੀ ਕੋਈ ਇਹ ਤਾਂ ਗੱਲ ਆ ਸਾਨੂੰ ਕਹਿੰਦੇ ਅੱਜ ਇਹਦਾ ਪੱਚਾ ਦੇ ਲੱਗੇ ਅੱਜ ਦੇ ਲੱਗੇ ਆ ਦੱਸੋ ਅਸੀਂ ਜੇ ਮੇਰੇ ਵਰਗੇ ਇੱਕ ਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ ਇਹਨਾਂ ਨੂੰ ਚੋਰਾ ਨੂੰ ਫੜਿਆ ਨੂੰ ਹੋ ਗਿਆ ਕੋਈ ਮਹੀਨਾ ਚੰਨ ਲੱਗਦਾ ਵੀ ਇਸ ਯਾਰ ਨੂੰ ਕਿਉਂ ਲਸ ਪਾਇਆ ਜਾ ਰਿਹਾ ਇਹ ਰਾਜਨੀਤੀ ਦਾ ਦਵਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ ਪਰ ਗੁਰਦਾਸਪੁਰ ਦੇ ਵਿੱਚ ਇਹ ਰਾਜਨੀਤੀ ਦਾ ਮੈਂ ਸ਼ਿਕਾਰ ਹੋਣ ਦੇ ਦਾ ਉਸ ਬੰਦੇ ਤੇ ਕਦੀ ਕਿਸੇ ਦੇ ਲੀਡਰ ਦੇ ਘਰ ਚਲ ਜਾਂਦਾ ਕਦੀ ਕਿਸੇ ਲੀਡਰ ਦੇ ਘਰ ਚਲ ਜਾਂਦਾ ਤੁਹਾਡੀ ਚੈਨੀ ਕਿਦੋਂ ਚੋਰੀ ਹੋਈ ਜਨਮਸ਼ਟਮੀ ਵਾਲੇ ਦਿਨ ਕਿੱਥੇ ਹੋਈ ਕਿੱਥੋਂ ਕਿੱਥੇ ਜਾਣ ਦੇ ਇਹ ਮੈਂ ਨਾ ਆਪਣੀ ਗੱਡੀ ਦੀ ਬੈਟਰੀ ਪਾਣ ਗਿਆ ਸੀਗਾ ਫਾੜਕ ਤੋਂ ਪਾਰ ਉੱਥੇ ਅੱਗੇ ਫਾੜਕ ਬੰਦ ਹੋ ਗਿਆ ਤੇ ਮੈਂ ਮੈਂ ਕਿਹਾ ਚਲੋ ਬਾਈਪਾਸ ਨੂੰ ਆ ਜੀਣਾ ਸਲਾਮਾ ਦੀ ਕੋਠੀ ਲੱਗ ਗਿਆ ਜੇ ਮੈਂ ਗਿਆ ਹੀ ਆ ਤੇ ਪਿੱਛੋਂ ਮੇਰੇ ਸਟ ਮਾਰਤੀ ਸੱਤ ਮੈਂ ਐਸਟੀਮੇਟ ਪਹਿਲਾਂ ਕਿਹਾ ਹੈਗਾ ਵੀ 4 ਕਿਤੋਲੇ ਦੀ ਮੇਰੀ ਚਨੀ ਹੈ ਯਾਨੀ ਕਿ ਮੇਰੇ ਕੋਲ ਮੇਰਾ ਪੱਕਾ ਬਿੱਲ ਉਹ ਚਨੀ ਦਾ ਲਾਪਿਆ ਵਾ 22 ਦੇ ਵਿੱਚ ਉਹ ਚਨੀ ਲਈ ਹੈਗੀ ਚੰਡੀਗੜ੍ਹ ਤੋਂ ਉਹ ਬਿੱਲ ਮੇਰੇ ਕੋਲ ਹੈ ਪਈਰਦਰ ਜੋ ਇਹੋ ਦੀ ਚਨੀ ਚੋਰੀ ਦੀ ਤੁਹਾਡੀ ਫਿਰ ਪੱਤਾ ਹੋ ਗਿਆ ਦਾ ਉਦੋਂ ਅਨਮ ਸ਼ਾਤਿਆ ਦੇ ਹੋਇਆ ਸੀ ਫੇਰ ਉਹਦੇ ਚ ਰੈਸਟ ਨਹੀਂ ਪਈ ਆ ਚੋਰਾਂ ਦੀ ਜਿਹੜੇ ਕੇਸ ਹੋਏ ਸੀ ਉਹਦੇ ਵਿੱਚ ਰੈਸਟ ਉਹਨਾਂ ਕੋਲੋਂ ਹੋਰ ਵੀ ਚੈਨੀਆਂ ਫੜੋਈਆਂ ਸੀ ਜੇ ਬਾਈ ਨੇਮ ਹੀ ਆ ਪਤਾ ਬਾਈ ਨੇਮ ਫੋਨ ਮੈਨੂੰ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ ਤੇ ਮੈਂ ਤਾਂ ਕਹਿੰਦੇ ਆ ਵੀ ਜਿਹੜੇ ਆ ਜਿਨ੍ਹਾਂ ਨੇ ਲਈ ਆ ਵੱਡੇ ਚੋਰ ਤੇ ਇਹ ਨੇ ਕੀ ਮੰਗੀ ਆ ਹੁਣ ਮੇਰੀ ਮੰਗੇ ਆ ਕਿ ਮੈਨੂੰ ਇਨਸਾਫ ਦਿੱਤਾ ਜਾਏ ਤੇ ਮੇਰੀ ਚੈਨੀ ਜਿਹੜੀ ਆ ਮੈਨੂੰ ਦਵਾਈ ਜੇ ਮੈਂ ਐਸਐਸਪੀ ਨਾਲ ਵੀ ਮਿਲਿਆ ਤੇ ਐਸਐਸਪੀ ਸਾਹਿਬ ਨੂੰ ਮਿਲਿਆ ਹੀ ਮੈਂ ਤੇ ਐਸਐਸਪੀ ਸਾਹਿਬ ਨੇ ਮੈਨੂੰ ਪ੍ਰੋਸਸ アドਵਾਇਸ ਗਿਆ ਵੀ ਥੋੜੀ ਚਿਰ ਵੇਟ ਕਰੋ ਤੇ ਮੈਂ ਤੁਹਾਡੀ ਚੈਨੀ ਜਿਹੜੀ ਹੈ ਤੁਹਾਨੂੰ ਦਵਾ ਦਾਂਗਾ ਤੇ ਮੈਂ ਆ ਜਿਹੜਾ ਮੈਂ ਪੱਕਾ ਬਿੱਲ ਹੈ ਮੇਰਾ ਜੀਐਸਟੀ ਬਿੱਲ ਤਰੇ ਦੇ ਆ ਸਾਰਾ ਕੁਝ ਟੈਕਸ ਪਾਰਿਆ ਦਾ ਮੈਂ ਕੋਈ ਇਹੋ ਜਿਹਾ ਕੋਈ ਰਫ ਕਮ ਨਹੀਂ ਗਿਆ ਬਿਲਕੁਲ ਐਸਐਸਪੀ ਸਾਹਿਬ ਨੇ ਕਿਹਾ ਹੀਗਾ ਮਨੂੰ ਵੀ ਆਪਣੇ ਮੈਨੂੰ ਬਿੱਲ ਦੇਣਾ ਆ ਹੁਣ ਮੈਂ ਬਿੱਲ ਲੈ ਕੇ ਆਇਆ ਤੁਹਾਡੇ ਸਾਹਮਣੇ ਪ੍ਰੈਸ ਦੇ ਵਿੱਚ ਤਾਂ ਮੈਂ ਐਸਐਸਪੀ ਸਾਹਮਣੇ ਵੀ ਕਾਪੀ ਭੇਜਣੀ ਹੈ ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ ਚਾਹਨਾ ਰਸ ਵਾਲਿਆਂ ਨੂੰ ਮੇਰੀ ਬੇਇੱਜ਼ਤੀ ਹੈ ਤੁਹਾਡੇ ਅੱਗੇ ਜੇ ਮੈਨੂੰ ਤਿਆਰੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾ ਕੱਢੀ ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਜਾਣਾ ਮੈਂ ਪੰਜ ਚਾਰ ਦਿਨ ਦੇਖਣਾ ਮੈਂ ਡੀਜੀਪੀ ਸਾਹਿਬ ਨੂੰ ਹੀ ਮਿਲਣਾ ਮੈਂ ਤਾਂ ਮੈਂ ਹੋ ਸਕਦਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਤੇ ਗਰਦਾਪੁਰ ਦੇ ਲੀਡਰਾਂ ਦੀ ਇੱਕ ਤੂਤ ਮੈਂ ਸਾਰੀ ਦੱਸ ਕੇ ਆਉਣਾ ਹਾਂ